ਦਿਓ ਕੰਮ। ਆ ਲਓ ਜੀ, ਸਾਡਾ ਵਿਧਾਨ ਸਭਾ ਹਲਕਾ ਲੰਬੀ ਦਾ ਕਾਫਲਾ ਰਵਾਨਾ ਹੋਣ ਲੱਗਿਆ ਜੇ ਬਠਿੰਡਾ ਨੂੰ ਕਾਗਜ਼ ਭਰਨ ਵਾਸਤੇ। ਤੇ ਅਜੇ ਅਸੀਂ ਇੱਕ ਅੱਧੀ ਜਗ੍ਹਾ ਹੋਰ ਬਣਾਵਾਂਗੇ। ਗੱਡੀਆਂ ਸਾਡੀਆਂ ਲਾਈਨ 'ਚ ਖੜ੍ਹੀਆਂ ਨੇ। ਵਿਧਾਨ ਸਭਾ ਇੰਚਾਰਜ ਕਾਰਜ ਸਿੰਘ ਮਿੱਢਾ ਦੀ ਅਗਵਾਈ ਦੇ ਵਿੱਚ ਜੋ ਕਾਫਲਾ ਚੱਲਿਆ ਬੱਸਾਂ ਦਾ ਤੇ ਕਾਰਾਂ ਦਾ, ਅੱਜ ਲੋਕ ਸਭਾ ਬਠਿੰਡਾ ਦੀ ਪਰਮਪਾਲ ਕੌਰ ਕੈਂਡੀਡੇਟ ਦੇ ਨਾਮਜ਼ਦਗੀ ਕਾਗਜ਼ ਭਰਾਉਣ ਵਾਸਤੇ ਜੋ ਵਿਧਾਨ ਸਭਾ ਲੰਬੀ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵਲੰਟੀਅਰ ਸਾਥੀ ਬੱਸਾਂ ਤੇ ਠੀਕ ਠਾਕ ਕਾਰਾਂ ਲੈ ਕੇ ਪਹੁੰਚੇ ਆ। ਉਹ ਗੱਡੀਆਂ ਲੈ ਕੇ ਅਸੀਂ ਰਵਾਨਾ ਹੋਣ ਲੱਗੇ ਆ। ਵਿਧਾਨ ਸਭਾ ਹਲਕਾ ਲੰਬੀ ਦਾ ਇੰਚਾਰਜ ਕਾਰਜ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ ਅੱਜ ਜੋ ਕਾਫਲਾ ਚੱਲਿਆ ਲੋਕ ਸਭਾ ਬਠਿੰਡਾ ਦੀ ਸੀਟ ਦੇ ਭੈਣ ਪਰਮਪਾਲ ਕੌਰ ਸਿੱਧੂ ਦੇ ਨਾਮਜ਼ਦਗੀ ਕਾਗਜ਼ ਭਰਨ ਵਾਸਤੇ। ਹੈ ਨਹੀਂਗਾ ਪੈਨ, ਉੱਥੋਂ ਲੈ।
ਨਹੀਂ, ਨਹੀਂ, ਬਾਜ ਆ।
ਉੱਥੋਂ ਲੈ ਲਓ।
ਉੱਥੋਂ ਲੈਣਾ।
ਮਗਰ ਵੀ ਪ੍ਰਧਾਨ ਜੀ ਗੱਡੀਆਂ। ਲਓ ਜੀ, ਪਿੱਛੇ ਹੋ ਲੰਬਾ ਕਾਫਲਾ ਵੀ ਹੈਗਾ ਜੀ, ਪਰ ਅਸੀਂ ਪਹਿਲਾਂ ਲੇਟ ਆ, ਇਸ ਕਰਕੇ ਅਸੀਂ ਹੁਣ ਆਹ ਵੀ ਗੱਡੀ ਆਪਣੀ ਚੱਲੀ ਆ। ਵਾਹਿਗੁਰੂ ਦੀ ਕਿਰਪਾ ਨਾਲ ਕਾਫਲਾ ਤਿਆਰ ਆ।